ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਆਪਣਾ ਅਗਲਾ ਕਵੀ, ਜਿਸ ਦਾ ਨਾਮ ਹੈ ਜੀ ਵਿਧਾਤਾ ਸਿੰਘ ਤੀਰ। ਸੋ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਜਣੇ ਟਾਈਮ ਤੇ ਜੁਆਇਨ ਕਰ ਸਕਣ, ਤੇ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ। ਜੇ ਸਭ ਕੁਝ ਠੀਕ ਹੈ ਜੀ ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਜੀ। ਤਾਂ ਠੀਕ ਚੱਲ ਰਿਹਾ ਹੈ ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ, ਤੇ ਚੱਲਦੇ ਹਾਂ ਅੱਜ ਦੇ ਰਾਈਟਰ ਤੇ, ਜੋ ਕਿ ਹੈ ਵਿਧਾਤਾ ਸਿੰਘ ਤੀਰ। ਤੇ ਆਪਾਂ ਹੁਣ ਤੱਕ ਕਾਫੀ ਜਿਹੜੇ ਰਾਈਟਰ ਹੈ ਜੀ ਉਹ ਕਰ ਚੁੱਕੇ ਹਾਂ, ਆਪਣੀ ਆਧੁਨਿਕ ਕਾਵਿ ਆਪਾਂ ਸ਼ੁਰੂ ਕੀਤਾ ਹੋਇਆ ਹੈ। ਤਾਂ ਦੇਖਦੇ ਹਾਂ ਜੀ ਅੱਗੇ। ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਮਨਵੀਰ ਸਿੰਘ, ਰਾਜਪ੍ਰੀਤ, ਪਰਮਜੀਤ, ਕੀਤ ਕੌਰ, ਨਛੱਤਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਤਾਂ ਆਪਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਜਿਹੜੇ ਵਿਧਾਤਾ ਸਿੰਘ ਤੀਰ ਹੈ ਜੀ, ਉਹਨਾਂ ਦਾ ਜਿਹੜਾ ਜਨਮ ਹੈ ਉਹ ਹੁੰਦਾ ਹੈ 15 ਅਗਸਤ 1901 ਈਸਵੀ ਦੇ ਵਿੱਚ, ਤੇ ਉਹਨਾਂ ਦੀ ਜਿਹੜੀ ਮੌਤ ਹੈ ਜੀ ਉਹ ਹੁੰਦੀ ਹੈ 4 ਜਨਵਰੀ 1973 ਈਸਵੀ ਦੇ ਵਿੱਚ। ਤੇ ਉਹਨਾਂ ਦੇ ਮਾਤਾ ਦਾ ਨਾਂ ਹੈ ਕਹਨੀ ਦੇਵੀ ਤੇ ਪਿਤਾ ਹੀਰਾ ਸਿੰਘ ਪੁੰਜ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਪਿੰਡ ਹੈ ਜੀ ਉਹ ਹੈ ਘਗਰੋਟ, ਜ਼ਿਲ੍ਹਾ ਰਾਵਲਪਿੰਡੀ ਪੋਠੋਹਾਰ ਦੇ ਵਿੱਚ, ਤੇ ਉਹਨਾਂ ਦੇ ਮਾਮਾ ਜੀ ਦਾ ਨਾਮ ਹੈ ਜੀ ਹੀਰਾ ਸਿੰਘ ਦਰਦ। ਤਾਂ ਜਿਹੜੇ ਹੀਰਾ ਸਿੰਘ ਦਰਦ ਹਨ ਉਹ ਵਿਧਾਤਾ ਸਿੰਘ ਤੀਰ ਦੇ ਮਾਮਾ ਜੀ ਲੱਗਦੇ ਹਨ ਰਿਸ਼ਤੇ ਦੇ ਵਜੋਂ, ਠੀਕ ਹੈ ਜੀ। ਤੇ ਉਹਨਾਂ ਦਾ ਪਿੰਡ ਹੈ ਜਿਹੜਾ ਘਗਰੋਟ, ਜ਼ਿਲ੍ਹਾ ਰਾਵਲਪਿੰਡੀ, ਜਿਹੜਾ ਕਿ ਅੱਜ ਕੱਲ੍ਹ ਪੋਠੋਹਾਰ ਦੇ ਵਿੱਚ ਹੈ, ਤੇ ਉਹ ਕਹਿ ਲਓ ਪਿੰਡ ਹੈ ਵਿਧਾਤਾ ਸਿੰਘ ਤੀਰ ਦਾ।
ਨੈਕਸਟ ਹੈ ਜੀ, ਉਹਨਾਂ ਦਾ ਜਿਹੜਾ ਮੁੱਢਲਾ ਨਾਮ ਹੈ ਉਹ ਹੈ ਕਹਿ ਲਓ ਦਮੋਦਰ। ਵੀ ਵਿਧਾਤਾ ਸਿੰਘ ਤੀਰ ਦਾ ਜਿਹੜਾ ਮੁੱਢਲਾ ਨਾਮ ਹੈ ਉਹ ਦਮੋਦਰ ਹੈ। ਉਹਨਾਂ ਨੇ ਅੰਮ੍ਰਿਤ ਛਕਿਆ 1915 ਈਸਵੀ ਦੇ ਵਿੱਚ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਉਪਨਾਮ ਤੀਰ ਅਪਣਾਇਆ ਤੇ ਉਹਨਾਂ ਦਾ ਕਿੱਤਾ ਸੀ ਕਵੀ, ਭਾਵ ਕਿ ਉਹ ਕਵਿਤਾਵਾਂ ਲਿਖਦੇ ਸੀ। ਵਧੇਰੇ ਕਵਿਤਾ ਰਚੀ, ਜ਼ਿਆਦਾਤਰ ਕਵਿਤਾ ਉਹਨਾਂ ਨੇ ਧਾਰਮਿਕ ਤੇ ਸਟੇਜੀ ਰਚੀ। ਜਿਵੇਂ ਆਪਾਂ ਦੇਖਦੇ ਹਾਂ 1915 ਦੇ ਵਿੱਚ ਹੀ ਉਹਨਾਂ ਨੇ ਅੰਮ੍ਰਿਤ ਛਕ ਲਿਆ, ਇਸ ਕਰਕੇ ਜਾਂ ਕਹਿ ਲਓ ਉਹਨਾਂ ਦਾ ਰੁਝਾਨ ਉਸ ਪਾਸੇ ਵੱਲ ਜ਼ਿਆਦਾ ਸੀ ਤੇ ਉਹ ਕੀ ਹੈ, ਉਹਨਾਂ ਨੇ ਕਹਿ ਲਓ ਧਾਰਮਿਕ ਤੇ ਸਟੇਜੀ ਜਿਹੜੀ ਕਵਿਤਾ ਹੈ ਉਸ ਦੀ ਜ਼ਿਆਦਾ ਰਚਨਾ ਕੀਤੀ। ਉਸ ਤੋਂ ਅੱਗੇ ਉਹਨਾਂ ਦੀ ਜਿਹੜੀ ਪ੍ਰਵਿਰਤੀ ਹੈ ਜੀ ਉਹ ਰਹੀ ਪ੍ਰਗਤੀਸ਼ੀਲ ਤੇ ਉਹ ਸ਼ਾਗਿਰਦ ਸੀ। ਪ੍ਰਵਿਰਤੀ ਉਹਨਾਂ ਦੀ ਪ੍ਰਗਤੀਸ਼ੀਲ ਹੈ ਤੇ ਉਹ ਸ਼ਾਗਿਰਦ ਸਨ ਹੀਰਾ ਸਿੰਘ ਦਰਦ ਦੇ, ਆਪਣੇ ਮਾਮਾ ਜੀ ਦੇ ਸ਼ਾਗਿਰਦ ਸੀ ਪ੍ਰੀਤਮ ਸੌਰੀ ਵਿਧਾਤਾ ਸਿੰਘ ਤੀਰ। ਅੱਗੇ ਉਹਨਾਂ ਦੀ ਪਹਿਲੀ ਜਿਹੜੀ ਰਚਨਾ ਹੈ 1915 ਦੇ ਵਿੱਚ ਆਈ ਸੀ ਧਰੂਆ ਭਗਤ। ਉਸ ਤੋਂ ਬਾਅਦ ਪਹਿਲੀ ਜਿਹੜੀ ਰਚਨਾ ਹੈ ਉਹ ਜਿਹੜੀ ਵਿਧਾ ਹੈ ਕਿੱਸਾਨੁਮਾ ਕਵਿਤਾ ਹੈ, ਭਾਵ ਕਿ ਲੰਮੀ ਹੈ, ਕਿੱਸੇ ਦੇ ਰੂਪ ਦੇ ਵਿੱਚ ਹੈ, ਪਰ ਕਵਿਤਾ ਰੂਪ ਵੀ ਹੈ। ਸੋ ਪਹਿਲੀ ਰਚਨਾ 1915 ਈਸਵੀ ਦੇ ਵਿੱਚ ਆਈ ਧਰੂਆ ਭਗਤ, ਜਿਸ ਦੀ ਵਿਧਾ ਹੈ ਕਿੱਸਾਨੁਮਾ ਕਵਿਤਾ। ਤੇ ਉਹਨਾਂ ਦੀ ਆਖਰੀ ਕਵਿਤਾ ਹੈ ਜੀ ਮਾਫੀਨਾਮਾ, ਠੀਕ ਹੈ ਜੀ। ਤੇ ਉਹਨਾਂ ਦਾ ਜਿਹੜਾ ਪਹਿਲਾ ਕਾਵਿ ਸੰਗ੍ਰਹਿ ਹੈ ਉਹ ਹੈ ਜੀ 1926 ਦੇ ਵਿੱਚ ਆਇਆ ਤੀਰ ਤਰੰਗ। ਤੇ ਉਸ ਤੋਂ ਬਾਅਦ ਉਹਨਾਂ ਦੇ ਅਨੁਸਾਰ ਜਿਹੜਾ ਪਹਿਲਾ ਕਾਵਿ ਸੰਗ੍ਰਹਿ 1930 ਦੇ ਵਿੱਚ ਆਇਆ ਅੰਨਿਆਲੇ ਤੀਰ ਹੈ। ਸੋ ਜਿਹੜਾ ਅਸੀਂ ਮੰਨਦੇ ਹਾਂ ਜਾਂ ਕਹਿ ਲਓ ਰਾਈਟਰ ਮੰਨਦੇ ਆ ਜਾਂ ਨਾਲ ਦੇ ਮੰਨਦੇ ਆ, ਤਾਂ ਉਹ ਕਹਿੰਦੇ ਆ ਵੀ 1926 ਦੇ ਵਿੱਚ ਆਇਆ ਤੀਰ ਤਰੰਗ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ, ਪਰ ਵਿਧਾਤਾ ਸਿੰਘ ਤੀਰ ਦੇ ਅਨੁਸਾਰ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਜਿਹੜਾ 1930 ਦੇ ਵਿੱਚ ਆਇਆ ਅੰਨਿਆਲੇ ਤੀਰ, ਉਹ ਉਸ ਨੂੰ ਆਪਣਾ ਪਹਿਲਾ ਕਾਵਿ ਸੰਗ੍ਰਹਿ ਮੰਨਦੇ ਆ। ਉਸ ਤੋਂ ਅੱਗੇ ਆਪਾਂ ਦੇਖਦੇ ਹਾਂ ਉਹਨਾਂ ਦਾ ਆਖਰੀ ਕਾਵਿ ਸੰਗ੍ਰਹਿ। ਤਾਂ ਆਖਰੀ ਕਾਵਿ ਸੰਗ੍ਰਹਿ ਉਹਨਾਂ ਦਾ 1980 ਦੇ ਵਿੱਚ ਆਇਆ ਸਿੱਖੀ ਦਾ ਚਾਨਣ। ਉਸ ਤੋਂ ਅੱਗੇ ਉਹਨਾਂ ਨੇ ਲਹਿਰ ਸੀ ਉਹਨਾਂ ਦੀ ਅਕਾਲੀ ਲਹਿਰ, ਭਾਵ ਉਹ ਅਕਾਲੀ ਲਹਿਰ ਤੋਂ ਪ੍ਰਭਾਵਿਤ ਸੀ ਜਾਂ ਉਸ ਦੇ ਨਾਲ ਜੁੜੇ ਹੋਏ ਸਨ। ਤੇ ਉਹਨਾਂ ਨੇ ਕਿਹੜੇ ਰਸਾਲੇ ਦੇ ਵਿੱਚ ਕੰਮ ਕੀਤਾ? ਫੁਲਵਾੜੀ ਮਾਸਕ ਪੱਤਰ ਦੇ ਵਿੱਚ ਕੰਮ ਕੀਤਾ। ਕਵਿਤਾਵਾਂ ਦੇ ਵਿਸ਼ੇ, ਵੈਸੇ ਤਾਂ ਆਪਾਂ ਦੇਖਿਆ ਜਿਹੜੀ ਉਹਨਾਂ ਨੇ ਕਵਿਤਾ ਉਹ ਧਾਰਮਿਕ ਤੇ ਸਟੇਜੀ ਕਵਿਤਾ ਰਚੀ, ਪਰ ਉਹਨਾਂ ਦੀਆਂ ਕਵਿਤਾਵਾਂ ਦੇ ਮੁੱਖ ਵਿਸ਼ੇ ਕਿਹੜੇ-ਕਿਹੜੇ ਸਨ ਉਹ ਆਪਾਂ ਦੇਖਦੇ ਹਾਂ। ਧਾਰਮਿਕ, ਸਮਾਜਿਕ ਸਮੱਸਿਆਵਾਂ ਤੇ ਦੇਸ਼ ਭਗਤੀ, ਇਹ ਮੇਨ ਵਿਸ਼ੇ ਜਿਹੜੇ ਲੈ ਕੇ ਉਹ ਚੱਲੇ ਆਪਣੀ ਕਵਿਤਾ ਦੇ ਵਿੱਚ। ਤੇ ਉਹਨਾਂ ਨੇ ਸ਼ਰਧਾਂਜਲੀ ਭੇਂਟ ਕੀਤੀ ਕਿੱਸਾਕਾਰ ਵਾਰਿਸ ਸ਼ਾਹ ਨੂੰ। ਤਾਂ ਜੇ ਉਹ ਪੁੱਛਦੇ ਆਪਾਂ ਨੂੰ ਕਿ ਵਿਧਾਤਾ ਸਿੰਘ ਤੀਰ ਨੇ ਕਿਸ ਨੂੰ ਹੈ ਜਿਹੜੀ ਉਹ ਸ਼ਰਧਾਂਜਲੀ ਭੇਂਟ ਕੀਤੀ, ਤਾਂ ਉੱਥੇ ਨਾਮ ਆਏਗਾ ਜੀ ਕਿੱਸਾਕਾਰ ਵਾਰਿਸ ਸ਼ਾਹ ਦਾ। ਉਸ ਤੋਂ ਅੱਗੇ ਵਿਸ਼ੇਸ਼ਣ ਉਹਨਾਂ ਦੇ ਨਾਮ ਦੇ ਨਾਲ ਕਿਹੜੇ-ਕਿਹੜੇ ਜੁੜੇ ਹੋਏ ਆ? ਤਾਂ ਵਿਧਾਤਾ ਸਿੰਘ ਤੀਰ ਨੂੰ ਸਟੇਜੀ ਸ਼ਾਇਰ ਦਾ ਸ਼ਾਹ ਸਵਾਰ ਕਿਹਾ ਜਾਂਦਾ ਹੈ, ਬਿਆਨੀਆ ਕਵਿਤਾ ਦੇ ਉਸਤਾਦ ਸ਼ਾਇਰ। ਤਾਂ ਇਹ ਦੋ ਵਿਸ਼ੇਸ਼ਣ ਹੈ ਜਿਹੜੇ ਮੁੱਖ ਤੌਰ ਤੇ ਵਿਧਾਤਾ ਸਿੰਘ ਤੀਰ ਦੇ ਨਾਮ ਦੇ ਨਾਲ ਜੁੜੇ ਹੋਏ ਹਨ, ਵੀ ਉਹਨਾਂ ਨੂੰ ਸਟੇਜੀ ਸ਼ਾਇਰ ਦਾ ਸ਼ਾਹ ਸਵਾਰ ਕਿਹਾ ਜਾਂਦਾ ਹੈ ਤੇ ਬਿਆਨੀਆ ਕਵਿਤਾ ਦੇ ਉਸਤਾਦ ਸ਼ਾਇਰ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਆਪ ਦੇ ਸ਼ਾਗਿਰਦ ਸਨ ਗੁਰਦਿੱਤ ਸਿੰਘ ਕੁੰਦਨ, ਹਰਸਾ ਸਿੰਘ ਚਾਤਰ, ਗੁਰਬਚਨ ਸਿੰਘ ਮਾਹੀਆ, ਤੇਜਾ ਸਿੰਘ ਸਾਬਰ, ਤਾਰਾ ਸਿੰਘ ਕੋਮਲ। ਤਾਂ ਇਹ ਆਪ ਤਾਂ ਵਿਧਾਤਾ ਸਿੰਘ ਤੀਰ ਸ਼ਾਗਿਰਦ ਸਨ ਆਪਣੇ ਮਾਮਾ ਜੀ ਹੀਰਾ ਸਿੰਘ ਦਰਦ ਦੇ, ਪਰ ਇਹਨਾਂ ਦੇ ਅੱਗੋਂ ਜਿਹੜੇ ਸ਼ਾਗਿਰਦ ਸੀ ਉਹ ਇਹ ਸੀ ਗੁਰਦਿੱਤ ਸਿੰਘ, ਹਰਸਾ ਸਿੰਘ, ਗੁਰਬਚਨ ਸਿੰਘ, ਤੇਜਾ ਸਿੰਘ ਤੇ ਤਾਰਾ ਸਿੰਘ ਕੋਮਲ। ਤਾਂ ਇਹ ਸਾਰੇ ਵਿਧਾਤਾ ਸਿੰਘ ਤੀਰ ਦੇ ਸ਼ਾਗਿਰਦ ਸਨ। ਠੀਕ ਹੈ ਜੀ, ਅੱਗੇ ਆਪਾਂ ਦੇਖਦੇ ਹਾਂ ਉਹਨਾਂ ਨੂੰ ਸਨਮਾਨ ਜਿਹੜੇ ਮਿਲੇ ਹਨ। ਤਾਂ ਸਨਮਾਨ ਦੇ ਵਿੱਚ ਆਪ ਨੂੰ ਭਾਰਤ ਸਰਕਾਰ ਵੱਲੋਂ ਸੁਤੰਤਰਤਾ ਸੰਗਰਾਮੀ ਵਜੋਂ ਤਾਮਰ ਪੱਤਰ ਦਾ ਸਨਮਾਨ ਦਿੱਤਾ ਗਿਆ। ਹੁਣ ਤੱਕ ਇਹ ਪਹਿਲੇ ਕਵੀ ਹੈ ਜਿਨ੍ਹਾਂ ਨੂੰ ਤਾਮਰ ਪੱਤਰ ਦਾ ਸਨਮਾਨ ਮਿਲਿਆ। ਆਪਾਂ ਜਿੰਨੇ ਵੀ ਰੀਡ ਕੀਤੇ ਹੈ ਉਹਨਾਂ ਦੇ ਵਿੱਚੋਂ ਪਹਿਲੇ ਆਧੁਨਿਕ ਦੌਰ ਦੇ ਕਵੀ ਹੈ, ਆਧੁਨਿਕ ਕਾਵਿ ਦੂਜੇ ਦੌਰ ਦੇ ਕਵੀ ਮੰਨੇ ਜਾਂਦੇ ਹੈ ਵਿਧਾਤਾ ਸਿੰਘ ਤੀਰ, ਜਿਨ੍ਹਾਂ ਨੂੰ ਭਾਰਤ ਸਰਕਾਰ ਵੱਲੋਂ ਤਾਮਰ ਪੱਤਰ ਦਾ ਜਿਹੜਾ ਹੈ ਉਹ ਸਨਮਾਨ ਦਿੱਤਾ ਗਿਆ। ਦੌਰ ਦੂਜਾ ਤੇ ਸਦੀ ਇਹਨਾਂ ਦੀ ਬਣਦੀ ਹੈ ਜੀ 20ਵੀਂ। ਨੈਕਸਟ ਆਪਾਂ ਦੇਖਦੇ ਹਾਂ ਇਹਨਾਂ ਦੀ ਜਿਹੜੀ ਮੁੱਢਲੀ ਸਿੱਖਿਆ ਹੈ, ਇਹਨਾਂ ਨੇ ਆਪਣੇ ਮਾਮਾ ਜੀ ਹੀਰਾ ਸਿੰਘ ਦਰਦ ਤੋਂ ਪ੍ਰਾਪਤ ਕੀਤੀ। ਉਸ ਤੋਂ ਬਾਅਦ 10 ਸਾਲ ਦੀ ਉਮਰ ਦੇ ਵਿੱਚ ਸਕੂਲ ਦਾਖਲ ਹੋਏ। ਤਾਂ ਬਚਪਨ ਦੇ ਵਿੱਚ ਕਹਿ ਲਓ ਲਗਭਗ ਤੁਸੀਂ ਕਹਿ ਸਕਦੇ ਹੋ 8-9 ਸਾਲ ਤੱਕ ਇਹ ਆਪਦੇ ਮਾਮਾ ਜੀ ਹੀਰਾ ਸਿੰਘ ਦਰਦ ਤੋਂ ਹੀ ਜਿਹੜੀ ਮੁੱਢਲੀ ਸਿੱਖਿਆ ਉਹ ਲੈਂਦੇ ਰਹੇ। ਤਾਂ ਜਦੋਂ 10 ਸਾਲ ਦੇ ਹੋਏ ਤਾਂ ਇਹਨਾਂ ਨੇ ਸਕੂਲ ਦੇ ਵਿੱਚ ਦਾਖਲਾ ਲਿਆ। ਪੰਜਵੀਂ ਤੋਂ ਬਾਅਦ ਸਕੂਲ ਛੱਡ ਕੇ ਅੰਮ੍ਰਿਤਸਰ ਆ ਗਏ। ਤਾਂ 5 ਤੱਕ ਸਕੂਲ ਦੇ ਵਿੱਚ ਜਮਾਤਾਂ ਪੜ੍ਹੀਆਂ, ਉਸ ਤੋਂ ਬਾਅਦ ਸਕੂਲ ਛੱਡ ਕੇ ਉਹ ਅੰਮ੍ਰਿਤਸਰ ਦੇ ਵਿੱਚ ਚਲੇ ਜਾਂਦੇ ਹਨ। ਫਿਰ ਅੱਗੇ ਆਉਂਦਾ ਪ੍ਰਾਇਮਰੀ ਦੀ ਸਿੱਖਿਆ ਖਾਲਸਾ ਪ੍ਰਚਾਰ ਵਿਦਿਆਲਾ ਤਰਨਤਾਰਨ ਤੋਂ ਹਾਸਲ ਕੀਤੀ। ਫਿਰ ਚੌਥੀ ਜਮਾਤ ਵਿੱਚ ਪੜ੍ਹਦੇ ਸਮੇਂ ਹੀ ਕਵਿਤਾ ਲਿਖਣ ਲੱਗ ਪਏ। ਜਦੋਂ ਚੌਥੀ ਜਮਾਤ ਦੇ ਵਿੱਚ ਪੜ੍ਹਦੇ ਸੀ ਤਾਂ ਉਸ ਸਮੇਂ ਤੋਂ ਹੀ ਉਹਨਾਂ ਨੇ ਕਹਿ ਲਓ ਕਵਿਤਾ ਨੂੰ ਲਿਖਣਾ ਸ਼ੁਰੂ ਕਰ ਦਿੱਤਾ ਸੀ। ਗਿਆਨੀ ਦੀ ਪ੍ਰੀਖਿਆ ਆਪਣੇ ਅੰਮ੍ਰਿਤਸਰ ਤੋਂ ਪਾਸ ਕੀਤੀ। ਆਪ ਨੇ ਰਾਗ ਵਿੱਦਿਆ ਹਾਸਲ ਕੀਤੀ। ਤਾਂ ਵਿਧਾਤਾ ਸਿੰਘ ਤੀਰ ਅਜਿਹੇ ਕਹਿ ਲਓ ਕਵੀ ਹਨ ਜਿਨ੍ਹਾਂ ਨੂੰ ਰਾਗਾਂ ਦੀ ਵੀ ਨੌਲੇਜ ਸੀ, ਵੀ ਉਹਨਾਂ ਨੇ ਰਾਗ ਕਿਸ ਤਰ੍ਹਾਂ ਦੇ ਹੁੰਦੇ ਆ, ਕਿਸ ਤਰ੍ਹਾਂ ਗਾਏ ਜਾਂਦੇ ਆ ਜਾਂ ਕਿਸ ਤਰ੍ਹਾਂ ਵਜਾਏ ਜਾਂਦੇ ਆ, ਉਸ ਚੀਜ਼ ਦੀ ਸਿੱਖਿਆ ਵੀ ਹਾਸਲ ਕੀਤੀ। ਫਿਰ ਉਹ ਕਹਿੰਦਾ ਵੀ ਇਹ ਕੁਝ ਸਮਾਂ ਗ੍ਰੰਥੀ ਵਜੋਂ ਵੀ ਨੌਕਰੀ ਕੀਤੀ। ਵਿਧਾਤਾ ਸਿੰਘ ਤੀਰ ਨੇ ਕੁਝ ਸਮਾਂ ਕਹਿ ਲਓ ਗ੍ਰੰਥੀ ਦੇ ਤੌਰ ਤੇ ਵੀ ਨੌਕਰੀ ਕੀਤੀ।
ਤਾਂ ਕਰਕੇ ਇਹਨਾਂ ਨੇ ਰਾਗ ਦੀ ਵਿੱਦਿਆ ਹਾਸਲ ਕੀਤੀ। ਆਪ ਪ੍ਰਮੁੱਖ ਤੌਰ ਤੇ ਸਟੇਜੀ ਕਵਿਤਾ ਦੇ ਸ਼ਾਇਰ ਸਨ। ਤਾਂ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ ਵੀ ਇਹਨਾਂ ਨੇ ਧਾਰਮਿਕ ਤੇ ਸਟੇਜੀ ਕਵਿਤਾ ਦੀ ਹੀ ਰਚਨਾ ਕੀਤੀ ਹੈ। ਸੋ ਇਹ ਕਰਕੇ ਮੁੱਖ ਤੌਰ ਤੇ ਇਹਨਾਂ ਨੂੰ ਸਟੇਜੀ ਕਵਿਤਾ ਦਾ ਸ਼ਾਇਰ ਮੰਨਿਆ ਜਾਂਦਾ ਹੈ। ਤਾਂ ਵਿਧਾਤਾ ਸਿੰਘ ਤੀਰ ਸਟੇਜੀ ਕਵਿਤਾ ਦੇ ਸ਼ਾਇਰ ਹਨ। ਉਸ ਤੋਂ ਅੱਗੇ ਕਹਿੰਦੇ ਆ ਵੀ ਕੁਲਬੀਰ ਸਿੰਘ ਕਾਂਗ ਨੇ ਆਪ ਨੂੰ ਮਹਾਕਵੀ ਦਾ ਦਰਜਾ ਦਿੱਤਾ ਹੈ ਤੇ ਕਿਹਾ ਹੈ ਕਿ ਉਸ ਦੀ ਆਵਾਜ਼, ਲਹਿਜਾ, ਖਿਆਲ ਉਡਾਰੀ, ਬਹਿਰ ਤੇ ਛੰਦ ਦੀ ਪਕਿਆਈ ਤੇ ਵਿਚਾਰ ਦੀ ਪ੍ਰਗਤੀ ਉਸ ਨੂੰ ਮਹਾਕਾਵਿ ਦਾ ਦਰਜਾ ਦਿੰਦੀ ਹੈ, ਮਹਾਕਵੀ ਦਾ ਦਰਜਾ ਦਿੰਦੀ ਹੈ, ਹਨਾ। ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਵੀ ਕੁਲਬੀਰ ਸਿੰਘ ਕਾਂਗ ਵਿਧਾਤਾ ਸਿੰਘ ਤੀਰ ਬਾਰੇ ਲਿਖਦੇ ਆ ਵੀ ਉਹਨਾਂ ਦੀ ਆਵਾਜ਼ ਬਹੁਤ ਸੋਹਣੀ ਹੈ, ਉਹਨਾਂ ਦੇ ਕਹਿਣ ਦਾ ਲਹਿਜਾ ਬਹੁਤ ਵਧੀਆ ਹੈ, ਜੋ ਉਹ ਰਚਨਾ ਕਰਦੇ ਆ ਕਲਪਨਾ ਦੇ ਦੁਆਰਾ ਉਹਨਾਂ ਦੀ ਉਡਾਰੀ ਬਹੁਤ ਵਧੀਆ ਹੈ, ਬਹਿਰ ਤੇ ਛੰਦਾਂ ਦੇ ਉੱਪਰ ਪਕੜ ਉਹਨਾਂ ਦੀ ਬਹੁਤ ਹੈ, ਇਸ ਕਰਕੇ ਉਹਨਾਂ ਦੀ ਜਿਹੜੀ ਰਚਨਾ ਹੈ ਉਹ ਬਹੁਤ ਸੁੰਦਰ ਬਣਦੀ ਹੈ, ਜਿਸ ਕਰਕੇ ਉਹਨਾਂ ਨੂੰ ਮਹਾਕਵੀ ਕਿਹਾ ਜਾਂਦਾ ਹੈ। ਉਸ ਤੋਂ ਅੱਗੇ ਕਹਿੰਦੇ ਆ ਜੀ ਵੀ ਗੁਰਭਜਨ ਸਿੰਘ ਗਿੱਲ ਅਨੁਸਾਰ ਆਪ ਦੀਆਂ ਧਾਰਮਿਕ ਰਚਨਾਵਾਂ ਹੁਣ ਵੀ ਰੋਂਗਟੇ ਖੜ੍ਹੇ ਕਰਦੀਆਂ ਹਨ। ਤਾਂ ਗੁਰਭਜਨ ਸਿੰਘ ਗਿੱਲ ਵਿਧਾਤਾ ਸਿੰਘ ਤੀਰ ਬਾਰੇ ਕਹਿ ਰਹੇ ਹੈ ਵੀ ਇਹਨਾਂ ਦੀਆਂ ਜਿਹੜੀਆਂ ਧਾਰਮਿਕ ਰਚਨਾਵਾਂ ਨੇ, ਜੇ ਅਸੀਂ ਅੱਜ ਵੀ ਪੜ੍ਹਦੇ ਹਾਂ ਤਾਂ ਉਹ ਸਾਡੇ ਰੋਂਗਟੇ ਖੜ੍ਹੇ ਕਰਦੀਆਂ ਨੇ। ਭਾਵ ਕਿ ਧਾਰਮਿਕ ਕਵਿਤਾਵਾਂ ਦੇ ਵਿੱਚ ਇਸ ਤਰ੍ਹਾਂ ਦਾ ਜੋਸ਼ ਹੈ ਜਾਂ ਇਸ ਤਰ੍ਹਾਂ ਦਾ ਜਜ਼ਬਾ ਹੈ ਤੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਹੈ ਜਿਸ ਦੇ ਨਾਲ ਅੱਜ ਵੀ ਪੜ੍ਹ ਕੇ ਇਨਸਾਨ ਨੂੰ ਅੰਦਰੋਂ ਕਹਿ ਲਓ ਜਾਗ ਉੱਠਦੀ ਹੈ ਵੀ ਹਾਂ, ਜੇ ਅਸੀਂ ਸੱਚੀ ਮੁੱਚੀ ਇਹ ਚੀਜ਼ਾਂ ਕਰ ਸਕਦੇ ਹੋਈਏ ਤਾਂ ਕਿੰਨੀ ਵਧੀਆ ਗੱਲ ਹੋਏਗੀ। ਤਾਂ ਇਸ ਤਰ੍ਹਾਂ ਦੀ ਜਿਹੜੀ ਕਹਿ ਲਓ ਧਾਰਮਿਕ ਰਚਨਾ ਹੈ ਵਿਧਾਤਾ ਸਿੰਘ ਤੀਰ ਦੀ ਕਿ ਅੱਜ ਵੀ ਸਾਡੇ ਪੜ੍ਹ ਕੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਤੇ ਨੈਕਸਟ ਉਹ ਕਹਿੰਦੇ ਵੀ ਕਿਤਾਬਾਂ ਦੀ ਦੁਕਾਨ ਅੰਮ੍ਰਿਤਸਰ ਦੇ ਵਿੱਚ ਖੋਲ੍ਹੀ। ਤਾਂ ਗ੍ਰੰਥੀ ਦੇ ਤੌਰ ਤੇ ਵੀ ਕੰਮ ਕੀਤਾ ਤੇ ਵਿਧਾਤਾ ਸਿੰਘ ਤੀਰ ਨੇ ਕਿਤਾਬਾਂ ਦੀ ਦੁਕਾਨ ਖੋਲ੍ਹੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਨੈਕਸਟ ਫਿਰ ਕਹਿੰਦੇ ਆ ਵੀ ਦਵਿੰਦਰਾ ਗਿਆਨੀ ਕਾਲਜ ਅੰਮ੍ਰਿਤਸਰ ਵਿੱਚ ਚਲਾਇਆ। ਦਵਿੰਦਰਾ ਗਿਆਨੀ ਕਾਲਜ ਇਹਨਾਂ ਨੇ ਖੋਲ੍ਹਿਆ ਜਾਂ ਸ਼ੁਰੂ ਕੀਤਾ ਅੰਮ੍ਰਿਤਸਰ ਦੇ ਵਿੱਚ ਹੀ। ਆਪ ਦੀ ਕਵਿਤਾ ਇੱਕ ਪਾਸੇ ਸੱਚੇ ਧਰਮ ਦੀ ਰੰਗਣ ਅਤੇ ਗੁਰੂ ਜਸ ਦੀ ਮਹਿਮਾ ਸੀ। ਵੀ ਕਹਿ ਲਓ ਜਿਹੜੀ ਵਿਧਾਤਾ ਸਿੰਘ ਤੀਰ ਨੇ ਕਵਿਤਾ ਲਿਖੀ, ਉਹ ਇੱਕ ਪਾਸੇ ਤਾਂ ਕਹਿੰਦੇ ਧਰਮ ਦੀ ਰੰਗਤ ਵਾਲੀ ਸੀ ਤੇ ਗੁਰੂ ਦਾ ਜਸ ਤੇ ਗੁਰੂ ਦੀ ਮਹਿਮਾ ਗਾਇਨ ਕਰਦੀ ਸੀ, ਦੂਜੇ ਪਾਸੇ ਦੇਸ਼ ਦੀ ਆਜ਼ਾਦੀ ਲਈ ਤੜਪ ਵੀ ਸੀ। ਤਾਂ ਜਿਹੜੀ ਵਿਧਾਤਾ ਸਿੰਘ ਤੀਰ ਦੀ ਰਚਨਾ ਧਾਰਮਿਕ ਪੱਖ ਤੋਂ ਹੈ, ਤਾਂ ਉਹਦੇ ਵਿੱਚ ਆਪਦੇ ਸੱਚੇ ਧਰਮ ਨੂੰ ਬਿਆਨ ਕਰਨਾ, ਗੁਰੂ ਦੀ ਮਹਿਮਾ, ਗੁਰੂ ਦੀ ਵਡਿਆਈ, ਗੁਰੂ ਦਾ ਜਸ ਗਾਇਨ ਕਰਨਾ, ਉਹ ਚੀਜ਼ਾਂ ਮਿਲਦੀਆਂ। ਦੂਜੇ ਪਾਸੇ ਕਵਿਤਾਵਾਂ ਦੇ ਵਿੱਚ ਆਜ਼ਾਦੀ ਪ੍ਰਤੀ ਤੜਪ ਵੀ ਬਿਆਨ ਹੁੰਦੀ ਹੈ। ਨੈਕਸਟ ਉਹ ਕਹਿੰਦੇ ਵੀ ਆਪ ਨੇ ਸਮਾਜਿਕ ਸਮੱਸਿਆਵਾਂ ਉੱਪਰ ਕਵਿਤਾਵਾਂ ਲਿਖੀਆਂ, ਤੇ ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਵੀ ਜਿਹੜੀ ਹੈ ਕਵਿਤਾਵਾਂ ਦਾ ਜਿਹੜਾ ਵਿਸ਼ਾ ਰਿਹਾ ਉਹ ਸਮਾਜਿਕ ਸਮੱਸਿਆਵਾਂ ਤੇ ਧਾਰਮਿਕ ਚੀਜ਼ਾਂ ਉੱਪਰ ਜਿਹੜੀਆਂ ਉਹਨਾਂ ਨੇ ਕਵਿਤਾਵਾਂ ਲਿਖੀਆਂ ਸੀ।
ਨੈਕਸਟ ਉਹ ਕਹਿੰਦੇ ਆ ਵੀ ਆਪ ਨੇ ਕਰਤਾਰ ਸਿੰਘ ਬਲਗਨ ਨਾਲ ਮਿਲ ਕੇ ਕੁਝ ਸਮੇਂ ਲਈ ਪੰਜਾਬੀ ਮਾਸਕ ਪੱਤਰ ਕਵਿਤਾ ਦਾ ਸੰਪਾਦਨ ਕੀਤਾ। ਬਲਗਣ ਹੈ, ਕਰਤਾਰ ਸਿੰਘ ਬਲਗਣ ਦੇ ਨਾਲ ਮਿਲ ਕੇ ਕੁਝ ਸਮੇਂ ਦੇ ਲਈ ਪੰਜਾਬੀ ਮਾਸਕ ਪੱਤਰ ਸ਼ੁਰੂ ਕੀਤਾ ਸੀ ਕਵਿਤਾ, ਉਹਦਾ ਸੰਪਾਦਨ ਕੀਤਾ। ਫਿਰ ਅਕਾਲੀ ਲਹਿਰ ਦੇ ਦਰਸ਼ਨ ਤੋਂ ਪ੍ਰਭਾਵਿਤ ਹੋ ਕੇ ਕਾਵਿ ਰਚਨਾ ਸ਼ੁਰੂ ਕੀਤੀ। ਤਾਂ ਆਪਾਂ ਪਹਿਲਾਂ ਪੜ੍ਹਿਆ ਸੀਗਾ ਕਿ ਜਿਹੜੀ ਲਹਿਰ ਹੈ ਤਾਂ ਅਕਾਲੀ ਲਹਿਰ ਦੇ ਨਾਲ ਇਹ ਜੁੜੇ ਹੋਏ ਸਨ ਜਾਂ ਪ੍ਰਭਾਵਿਤ ਸਨ ਉਸ ਲਹਿਰ ਤੋਂ, ਤੇ ਉਸ ਲਹਿਰ ਦੇ ਦਰਸ਼ਨਾਂ ਤੋਂ ਬਾਅਦ ਜਾਂ ਉਸ ਲਹਿਰ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੀ ਜਿਹੜੀ ਰਚਨਾ ਹੈ ਉਹ ਕਾਵਿ ਰਚਨਾ ਸ਼ੁਰੂ ਕੀਤੀ, ਕਵਿਤਾ ਲਿਖਣੀ ਸ਼ੁਰੂ ਕੀਤੀ ਪ੍ਰੋਪਰ ਵੇ ਦੇ ਨਾਲ। ਆਪ ਨੇ ਆਜ਼ਾਦੀ ਤੋਂ ਬਾਅਦ ਪ੍ਰਗਤੀਵਾਦੀ ਦੇ ਸੁਪਨੇ ਵੇਖੇ। ਤਾਂ ਆਜ਼ਾਦੀ ਤੋਂ ਪਹਿਲਾਂ ਕਵਿਤਾ ਲਿਖਣੀ ਸ਼ੁਰੂ ਕੀਤੀ ਸੀ, ਪਰ ਆਜ਼ਾਦੀ ਤੋਂ ਬਾਅਦ ਉਹ ਕੀ ਆ, ਪ੍ਰਗਤੀਵਾਦੀ ਧਾਰਾ ਦੇ ਜਿਹੜੇ ਸੁਪਨੇ ਆ ਉਹ ਵੇਖਦੇ ਹਨ। ਫਿਰ ਉਹ ਕਹਿੰਦੇ ਵੀ ਜਿਹੜੀਆਂ ਆਪ ਦੀਆਂ ਕਵਿਤਾਵਾਂ ਨੇ ਉਹਨਾਂ ਦੇ ਵਿੱਚ ਪੰਜਾਬ ਦੇ ਗੌਰਵਮਈ ਇਤਿਹਾਸ ਦਾ ਚਿੱਤਰਣ ਕਰਦੀਆਂ ਹਨ। ਵਿਧਾਤਾ ਸਿੰਘ ਤੀਰ ਦੀਆਂ ਜਿਹੜੀਆਂ ਕਵਿਤਾਵਾਂ ਨੇ ਉਹ ਪੰਜਾਬ ਦਾ ਜਿਹੜਾ ਗੌਰਵਮਈ ਇਤਿਹਾਸ ਹੈ, ਜੋ ਹਮੇਸ਼ਾ ਸਾਡੀ ਯਾਦਗਾਰ ਦੇ ਵਿੱਚ ਤਾਜ਼ਾ ਰਹੇਗਾ, ਜਾਂ ਕਹਿ ਲਓ ਸਾਡਾ ਮੁੱਖ ਜਾਂ ਇੰਪੋਰਟੈਂਟ ਕਹਿ ਸਕਦੇ ਹਾਂ ਜਾਂ ਚੜ੍ਹਦਾ ਇਤਿਹਾਸ ਹੈ, ਬਹੁਤ ਹੀ ਇਤਿਹਾਸ 'ਤੇ ਸਾਨੂੰ ਮਾਣ ਹੈ ਆਪਦੇ 'ਤੇ। ਸੋ ਉਸ ਇਤਿਹਾਸ ਨੂੰ ਆਪਦੀਆਂ ਕਵਿਤਾਵਾਂ ਰਾਹੀਂ ਪਾਠਕਾਂ ਸਾਹਮਣੇ ਪੇਸ਼ ਕੀਤਾ। ਫਿਰ 1915 ਦੇ ਵਿੱਚ ਅੰਮ੍ਰਿਤ ਛਕ ਕੇ ਆਪਣਾ ਨਾਮ ਵਿਧਾਤਾ ਸਿੰਘ ਤੀਰ ਕਰ ਲਿਆ। ਤਾਂ 1915 ਦੇ ਵਿੱਚ ਉਹਨਾਂ ਨੇ ਵਿਧਾਤਾ ਸਿੰਘ ਤੀਰ ਬਣ ਗਏ ਅੰਮ੍ਰਿਤ ਛਕਣ ਤੋਂ ਬਾਅਦ 1915 ਦੇ ਵਿੱਚ, ਤੇ ਪੰਜਾਬੀ ਦੇ ਪਹਿਲੇ ਦੌਰ ਦੇ ਸਟੇਜੀ ਕਵੀ ਸਨ। ਤਾਂ ਵਿਧਾਤਾ ਸਿੰਘ ਤੀਰ ਕੀ ਹੈ, ਜਿਹੜਾ ਪਹਿਲਾ ਦੌਰ ਸੀ ਉਸ ਦੌਰ ਦੇ ਵੀ ਸਟੇਜੀ ਕਵੀ ਮੰਨੇ ਜਾਂਦੇ ਹਨ। ਠੀਕ ਹੈ ਜੀ। ਨੈਕਸਟ ਆਪਾਂ ਗੱਲ ਕਰਦੇ ਹਾਂ, ਆਪ ਨੇ ਕਿਸਾਨਾਂ ਨੂੰ ਖੇਤਾਂ ਦਾ ਸਾਧੂ ਕਿਹਾ। ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਕੀ ਹੈ, ਜਿਹੜੇ ਕਿਸਾਨਾਂ ਬਾਰੇ ਗੱਲ ਕੀਤੀ ਗਈ ਹੈ ਤਾਂ ਵਿਧਾਤਾ ਸਿੰਘ ਤੀਰ ਕਹਿੰਦੇ ਹਨ ਜਿਹੜੇ ਕਿਸਾਨ ਹੈ ਉਹ ਖੇਤਾਂ ਦੇ ਸਾਧੂ ਸੰਤਾਂ ਵਰਗੇ ਹੁੰਦੇ ਹੈ। ਤੇ ਇਹਨਾਂ ਦੀ ਜਿਹੜੀ ਕਵਿਤਾ ਹੈ ਉਸ ਦੇ ਵਿੱਚ ਸ਼ਿੰਗਾਰ, ਕਰੁਣਾ ਤੇ ਬੀਰ ਰਸ ਭਰਪੂਰ ਹੈ। ਦੇਖੋ ਜੀ, ਬੀਰ ਰਸ ਹੋਏਗਾ, ਸ਼ਿੰਗਾਰ ਰਸ ਹੋਏਗਾ, ਕਰੁਣਾ ਰਸ ਹੋਏਗਾ, ਤਾਂ ਹੀ ਕਿਸੇ ਰਚਨਾ ਨੂੰ ਪੜ੍ਹ ਕੇ ਸਾਡੇ ਅੰਦਰ ਜਿਹੜੇ ਭਾਵ ਹੈ ਉਹ ਪ੍ਰਗਟ ਹੁੰਦੇ ਆ। ਜਾਂ ਆਪਾਂ ਕਹਿੰਦੇ ਵੀ ਅਸੀਂ ਪੜ੍ਹਿਆ ਪਹਿਲਾਂ ਵੀ ਜਿਹੜੀ ਧਾਰਮਿਕ ਕਵਿਤਾ ਇਹ ਲਿਖਦੇ ਆ ਉਹਦੇ ਪੜ੍ਹ ਕੇ ਸਾਡੇ ਰੋਂਗਟੇ ਖੜ੍ਹੇ ਹੋ ਜਾਂਦੇ ਆ। ਤੇ ਜਿਸ ਰਚਨਾ ਦੇ ਵਿੱਚ ਬੀਰ ਰਸ, ਕਰੁਣਾ ਰਸ ਹੋਏਗਾ, ਉਸ ਨੂੰ ਪੜ੍ਹ ਕੇ ਹੀ ਸਾਡੇ ਅੰਦਰ ਜੋਸ਼ ਜਾਗਦਾ ਹੈ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਕੁਛ ਕਰ ਗੁਜ਼ਰਨ ਦਾ ਜਿਹੜਾ ਹੈ ਉਹ ਸੋਚਦੇ ਹਾਂ ਵੀ ਅਸੀਂ ਵੀ ਕੁਛ ਕਰ ਸਕਦੇ ਹਾਂ। ਸੋ ਇਸ ਕਰਕੇ ਵਿਧਾਤਾ ਸਿੰਘ ਤੀਰ ਦੀਆਂ ਕਵਿਤਾਵਾਂ ਦੇ ਵਿੱਚ ਸ਼ਿੰਗਾਰ, ਕਰੁਣਾ ਤੇ ਬੀਰ ਰਸ ਦੀ ਭਰਪੂਰ ਮਾਤਰਾ ਸੀਗੀ। ਉਸ ਤੋਂ ਬਾਅਦ ਅਲੰਕਾਰਾਂ ਤੇ ਬਿੰਬਾਂ ਦੀ ਢੁਕਵੀਂ ਵਰਤੋਂ ਆਪ ਦੀਆਂ ਕਵਿਤਾਵਾਂ ਨੂੰ ਚਮਤਕਾਰੀ ਬਣਾ ਦਿੰਦੀ ਹੈ। ਤਾਂ ਜਿੱਥੋਂ ਆਪਾਂ ਪੜ੍ਹ ਕੇ ਆਏ ਹਾਂ ਵੀ ਇਹਨਾਂ ਨੂੰ ਰਾਗ ਦਾ ਵੀ ਕਹਿ ਲਓ ਰਾਗ ਵਿੱਦਿਆ ਵੀ ਇਹਨਾਂ ਨੇ ਹਾਸਲ ਕੀਤੀ ਸੀ। ਤਾਂ ਵਿਧਾਤਾ ਸਿੰਘ ਤੀਰ ਨੂੰ ਅਲੰਕਾਰਾਂ ਤੇ ਬਿੰਬਾਂ ਦੀ ਵੀ ਬਹੁਤ ਢੁਕਵੀਂ ਜਾਣਕਾਰੀ ਸੀ। ਜੋ ਉਹਨਾਂ ਨੇ ਜਾਣਕਾਰੀ ਉਹਨਾਂ ਕੋਲ ਸੀ, ਉਹਨਾਂ ਨੇ ਆਪਣੀਆਂ ਕਵਿਤਾਵਾਂ ਦੇ ਵਿੱਚ ਵਰਤੀ ਤਾਂ ਬਖੂਬੀ ਉੱਭਰ ਕੇ ਸਾਹਮਣੇ ਆਉਂਦੀ ਹੈ। ਤਾਂ ਉਹ ਅਲੰਕਾਰਾਂ ਦੀ ਵਰਤੋਂ ਵਿਧਾਤਾ ਸਿੰਘ ਤੀਰ ਦੀ ਕਵਿਤਾ ਦੇ ਵਿੱਚ ਇੱਕ ਚਮਤਕਾਰੀ ਅੰਸ਼ ਹੈ ਜਿਹੜਾ ਉਹ ਪੈਦਾ ਕਰ ਦਿੰਦੀ ਹੈ, ਵੀ ਉਹਨਾਂ ਦੀ ਜਿਹੜੀ ਕਵਿਤਾ ਹੈ ਉਹ ਬਹੁਤ ਹੋਰ ਸੁੰਦਰ ਤੇ ਖੂਬਸੂਰਤ ਨਜ਼ਰ ਆਉਂਦੀ ਹੈ। ਠੀਕ ਹੈ ਜੀ, ਇੱਥੋਂ ਤੱਕ ਸੀ ਬੇਸਿਕ ਚੀਜ਼ਾਂ ਵਿਧਾਤਾ ਸਿੰਘ ਤੀਰ ਦੇ ਜੀਵਨ ਬਾਰੇ, ਉਹਨਾਂ ਦੀਆਂ ਰਚਨਾ ਬਾਰੇ। ਤੇ ਨੈਕਸਟ ਹੁਣ ਆਪਾਂ ਡਿਸਕਸ ਕਰਾਂਗੇ ਜੀ ਉਹਨਾਂ ਦੇ ਕਾਵਿ ਸੰਗ੍ਰਹਿ, ਵਿਧਾਤਾ ਸਿੰਘ ਤੀਰ ਦੇ ਕਿੰਨੇ ਤੇ ਕਿਹੜੇ-ਕਿਹੜੇ ਜਿਹੜੇ ਹੈ ਕਾਵਿ ਸੰਗ੍ਰਹਿ ਆਏ ਹਨ। ਤੇ ਜੇ ਇੱਥੋਂ ਤੱਕ ਕਿਸੇ ਦਾ ਕੋਈ ਪ੍ਰਸ਼ਨ ਹੈ ਤਾਂ ਉਹ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਅੱਗੇ ਚਰਚਾ ਕਰਦੇ ਹਾਂ ਉਹਨਾਂ ਦੇ ਕਾਵਿ ਸੰਗ੍ਰਹਿਾਂ ਦੀ। ਠੀਕ ਹੈ ਜੀ, ਕਿ ਕਿੰਨੇ ਉਹਨਾਂ ਨੇ ਕਾਵਿ ਸੰਗ੍ਰਹਿ ਰਚੇ, ਕਿਹੜੇ-ਕਿਹੜੇ ਸੀ ਤੇ ਕੁਛ ਥੋੜ੍ਹੀ ਬਹੁਤੀ ਇਨਫੋਰਮੇਸ਼ਨ ਕੀ ਕਿਸ ਤਰ੍ਹਾਂ ਦੇ ਉਹਨਾਂ ਦੇ ਕਾਵਿ ਸੰਗ੍ਰਹਿ ਸਨ ਜਾਂ ਕਿਸ ਤਰ੍ਹਾਂ ਦੀ ਜਿਹੜੀ ਹੈ ਨੌਲੇਜ ਉਹਨਾਂ ਦੇ ਵਿੱਚ ਦਿੱਤੀ ਗਈ ਸੀ। ਹਾਂਜੀ, ਤਾਂ ਕਾਵਿ ਸੰਗ੍ਰਹਿ ਦੇ ਵਿੱਚ ਸਭ ਤੋਂ ਪਹਿਲਾਂ ਇਹ ਹੈ ਸ਼ਹੀਦੀ ਵਾਰਾਂ। ਆਰੰਭ ਵਿੱਚ ਆਪਨੇ ਸ਼ਹੀਦੀ ਵਾਰਾਂ ਦਾ ਕਾਵਿ ਸੰਗ੍ਰਹਿ ਵੀ ਪ੍ਰਕਾਸ਼ਿਤ ਕੀਤਾ। ਤਾਂ ਸਟਾਰਟਿੰਗ ਦੇ ਵਿੱਚ ਜਦੋਂ ਇਹਨਾਂ ਨੇ ਸ਼ੁਰੂ ਕੀਤਾ ਤਾਂ ਉਦੋਂ ਸ਼ਹੀਦੀ ਵਾਰਾਂ ਦਾ ਜਿਹੜਾ ਹੈ ਕਾਵਿ ਸੰਗ੍ਰਹਿ ਉਹ ਪ੍ਰਕਾਸ਼ਿਤ ਕੀਤਾ। ਉਸ ਤੋਂ ਬਾਅਦ 1926 ਦੇ ਵਿੱਚ ਤੀਰ ਤਰੰਗ ਕਾਵਿ ਸੰਗ੍ਰਹਿ ਇਨਕਲਾਬੀ ਕਵਿਤਾਵਾਂ ਹੋਣ ਕਰਕੇ ਅੰਗਰੇਜ਼ ਸਰਕਾਰ ਨੇ ਇਸ ਨੂੰ ਜ਼ਬਤ ਕਰ ਲਿਆ ਸੀ, ਇਸ ਲਈ ਆਪ ਨੂੰ ਜੁਰਮਾਨਾ ਤੇ ਕੈਦ ਵੀ ਹੋਈ। ਤਾਂ 1926 ਦੇ ਵਿੱਚ ਆਪਾਂ ਪੜ੍ਹਿਆ ਵੀ ਇਹਨਾਂ ਦਾ ਤੀਰ ਤਰੰਗ ਹੈ, ਪਰ ਇਹ 1930 ਨੂੰ ਆਪ ਇਹ 1930 ਨੂੰ ਮੰਨਦੇ ਆ ਵੀ ਮੇਰਾ ਪਹਿਲਾ ਕਾਵਿ ਸੰਗ੍ਰਹਿ, ਵਿਧਾਤਾ ਸਿੰਘ ਤੀਰ ਕਹਿੰਦਾ ਵੀ ਮੇਰਾ ਪਹਿਲਾ ਕਾਵਿ ਸੰਗ੍ਰਹਿ 1930 ਦੇ ਵਿੱਚ ਜਿਹੜਾ ਆਇਆ ਅਨਿਆਲੇ ਤੀਰ ਉਹ ਹੈ। ਪਰ ਇਹਨਾਂ ਦਾ 1926 ਦੇ ਵਿੱਚ ਪਹਿਲਾ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਹੋਇਆ ਸੀ ਤੀਰ ਤਰੰਗ, ਜਿਸ ਦੇ ਵਿੱਚ ਕੀ ਆ ਇਨਕਲਾਬੀ ਕਵਿਤਾਵਾਂ ਸੀਗੀਆਂ। ਉਹ ਕਵਿਤਾਵਾਂ ਕਹਿ ਲਓ ਪੂਰੇ ਜੋਸ਼ ਵਾਲੀਆਂ, ਉਸ ਤਰ੍ਹਾਂ ਦੀ ਸ਼ਬਦਾਵਲੀ ਵਾਲੀਆਂ ਸਨ ਜੋ ਕਿ ਸਰਕਾਰ ਨੂੰ ਪਸੰਦ ਨਹੀਂ ਆਈਆਂ। ਤਾਂ ਸਰਕਾਰ ਨੇ ਉਹਨਾਂ ਦਾ ਜਿਹੜਾ ਇਹ ਕਹਿ ਲਓ ਉਹਨਾਂ ਦਾ ਸੰਗ੍ਰਹਿ ਉਹ ਜ਼ਬਤ ਕਰ ਲਿਆ ਸੀ। ਤੇ ਇਸ ਜੁਰਮ ਦੇ ਕਹਿ ਲਓ ਉਹਨਾਂ ਨੂੰ ਲੱਗਿਆ ਸਰਕਾਰ ਨੂੰ ਵੀ ਇਹਨਾਂ ਦੀ ਜਿਹੜੀ ਕਵਿਤਾ ਆ ਉਹ ਇਸ ਤਰ੍ਹਾਂ ਦੀ ਹੈ, ਭੜਕਾਊ ਹੈ, ਤਾਂ ਉਹਨਾਂ ਨੇ ਕੀ ਹੈ ਵਿਧਾਤਾ ਸਿੰਘ ਤੀਰ ਨੂੰ ਜੁਰਮਾਨਾ ਵੀ ਕੀਤਾ ਤੇ ਕੁਛ ਸਮੇਂ ਦੀ ਕੈਦ ਵੀ ਹੋਈ। ਫਿਰ ਉਸ ਤੋਂ ਅੱਗੇ 1930 ਦੇ ਵਿੱਚ ਆਉਂਦਾ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ, ਜਿਹੜਾ ਉਹ ਆਪ ਮੰਨਦੇ ਆ ਵੀ ਮੇਰਾ ਪਹਿਲਾ ਕਾਵਿ ਸੰਗ੍ਰਹਿ ਹੈ ਅਨਿਆਲੇ ਤੀਰ, ਜਿਹੜਾ ਕਿ 1930 ਈਸਵੀ ਦੇ ਵਿੱਚ ਆਇਆ। ਉਸ ਤੋਂ ਅੱਗੇ ਗੱਲ ਕਰਦੇ ਹਾਂ ਜੀ 1931 ਦੇ ਵਿੱਚ ਆਉਂਦਾ ਹੈ ਧਰੂਆ ਭਗਤ। ਧਰੂਆ ਭਗਤ ਕਾਵਿ ਸੰਗ੍ਰਹਿ ਦੀ ਜਿਹੜੀ ਰਚਨਾ ਹੈ 1915 ਦੇ ਵਿੱਚ ਕੀਤੀ ਗਈ, ਪਰ ਇਸ ਦਾ ਜਿਹੜਾ ਪ੍ਰਕਾਸ਼ਨ ਹੈ 1931 ਵਿੱਚ ਹੋਇਆ। ਲਿਖਣ ਪੱਖ ਤੋਂ ਇਹ ਆਪ ਦੀ ਪਹਿਲੀ ਰਚਨਾ ਹੈ। ਤਾਂ ਜਿਵੇਂ ਆਪਾਂ ਦੇਖਿਆ ਸੀ ਵੀ ਇਹਨਾਂ ਨੇ 1915 ਦੇ ਵਿੱਚ ਲਿਖਣਾ ਸ਼ੁਰੂ ਕਰਤਾ ਸੀਗਾ, ਤਾਂ ਉਹ ਕਹਿੰਦੇ ਵੀ ਲਿਖਣ ਪੱਖ ਤੋਂ ਜੇ ਮੰਨਿਆ ਜਾਵੇ ਤਾਂ ਧਰੂਆ ਭਗਤ ਇਹਨਾਂ ਦੀ ਪਹਿਲੀ ਰਚਨਾ ਮੰਨੀ ਜਾਂਦੀ ਹੈ, ਜਿਹੜੀ ਲਿਖੀ ਤਾਂ 1915 ਦੇ ਵਿੱਚ ਗਈ ਸੀ, ਪਰ ਜਿਹੜੀ ਪ੍ਰਕਾਸ਼ਿਤ ਹੈ ਉਹ 1931 ਦੇ ਵਿੱਚ ਹੋਈ ਸੀ।
ਨੈਕਸਟ ਫਿਰ ਅੱਗੇ ਆਉਂਦੀ ਹੈ 1934 ਦੇ ਵਿੱਚ ਮਿੱਠੇ ਮੇਵੇ। ਮਿੱਠੇ ਮੇਵੇ ਕਾਵਿ ਸੰਗ੍ਰਹਿ ਬੱਚਿਆਂ ਦੇ ਲਈ ਰਚੀਆਂ ਕਵਿਤਾਵਾਂ ਦਾ ਸੰਗ੍ਰਹਿ ਹੈ। 1934 ਦੇ ਵਿੱਚ ਜਿਹੜਾ ਕਾਵਿ ਸੰਗ੍ਰਹਿ ਆਇਆ ਮਿੱਠੇ ਮੇਵੇ, ਇਹ ਬੱਚਿਆਂ ਦੇ ਲਈ ਕਵਿਤਾਵਾਂ ਸਨ ਇਸ ਦੇ ਵਿੱਚ। ਫਿਰ ਆਉਂਦਾ ਹੈ ਜੀ 1935 ਦੇ ਵਿੱਚ ਬਚਨ ਬਿਲਾਸ, ਤੇ ਇਸ ਕਾਵਿ ਸੰਗ੍ਰਹਿ ਦੇ ਵਿੱਚ ਸਿੱਖ ਧਰਮ ਨਾਲ ਸੰਬੰਧਿਤ ਰਚਨਾਵਾਂ ਕਹਿ ਲਓ ਪੇਸ਼ ਕੀਤੀਆਂ ਗਈਆਂ ਸਨ ਜਾਂ ਲਿਖੀਆਂ ਗਈਆਂ ਸਨ। ਬਚਨ ਬਿਲਾਸ ਦੇ ਵਿੱਚ 1935 ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ ਸਿੱਖ ਧਰਮ ਦੇ ਨਾਲ ਸੰਬੰਧਿਤ ਕਵਿਤਾਵਾਂ। ਫਿਰ ਆਉਂਦਾ ਹੈ ਜੀ 1937 ਦੇ ਵਿੱਚ ਨਲ ਦਮਯੰਤੀ। ਨਲ ਦਮਯੰਤੀ ਇੱਕ ਲੰਮੀ ਬਿਰਤਾਂਤਕ ਕਵਿਤਾ ਹੈ ਜੋ ਕਿ ਇੱਕ ਕਿੱਸੇ ਦੇ ਰੂਪ ਵਿੱਚ ਹੈ। ਇਹ ਭਾਰਤੀ ਪ੍ਰੇਮ ਕਥਾ ਉੱਪਰ ਆਧਾਰਿਤ ਹੈ। ਤਾਂ ਨਲ ਤੇ ਦਮਯੰਤੀ 1937 ਈਸਵੀ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ ਤੇ ਲੰਮੀ ਬਿਰਤਾਂਤਕ ਕਵਿਤਾ ਹੈ ਜਿਹੜੀ ਕੀ ਹੈ ਕਿੱਸੇ ਦੇ ਰੂਪ ਦੇ ਵਿੱਚ ਪੇਸ਼ ਹੁੰਦੀ ਹੈ ਜਾਂ ਲਿਖੀ ਗਈ ਹੈ ਤੇ ਭਾਰਤ ਦੀਆਂ ਜਿਹੜੀਆਂ ਪ੍ਰੇਮ ਕਥਾਵਾਂ ਨੇ ਉਹਨਾਂ ਦੇ ਉੱਪਰ ਆਧਾਰਿਤ ਹੈ। ਉਸ ਤੋਂ ਬਾਅਦ ਆਉਂਦੀ ਹੈ ਜੀ 1940 ਦੇ ਵਿੱਚ ਨਵੇਂ ਨਿਸ਼ਾਨੇ। ਨਵੇਂ ਨਿਸ਼ਾਨੇ ਕਾਵਿ ਸੰਗ੍ਰਹਿ ਸਿੱਖ ਧਰਮ ਤੇ ਦੇਸ਼ ਪਿਆਰ ਦੇ ਨਾਲ ਸੰਬੰਧਿਤ ਕਵਿਤਾਵਾਂ ਦਰਜ ਹਨ। ਨਵੇਂ ਨਿਸ਼ਾਨੇ ਦੇ ਵਿੱਚ ਸਿੱਖ ਧਰਮ ਤੇ ਦੇਸ਼ ਪਿਆਰ ਦੋਵੇਂ ਵਿਸ਼ਿਆਂ ਦੇ ਨਾਲ ਸੰਬੰਧਿਤ ਕਵਿਤਾਵਾਂ ਨੂੰ ਸ਼ਾਮਲ ਕੀਤਾ ਗਿਆ ਹੈ। 1940 ਦੇ ਵਿੱਚ ਆਇਆ ਸੀ ਇਹ। ਫਿਰ 1941 ਦੇ ਵਿੱਚ ਆਉਂਦਾ ਹੈ ਦਸ਼ਮੇਸ਼ ਦਰਸ਼ਨ। ਦਸ਼ਮੇਸ਼ ਦਰਸ਼ਨ ਵੀ ਇੱਕ ਬਿਰਤਾਂਤਕ ਕਾਵਿ ਸੰਗ੍ਰਹਿ ਹੈ ਜਿਸ ਦਾ ਮੁੱਖ ਵਿਸ਼ਾ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਉੱਪਰ ਆਧਾਰਿਤ ਹੈ। ਦਸ਼ਮੇਸ਼ ਦਰਸ਼ਨ ਕੀ ਹੈ? ਇਹ ਵੀ ਬਿਰਤਾਂਤਕ ਕਾਵਿ ਸੰਗ੍ਰਹਿ ਹੈ ਤੇ ਇਹਦਾ ਜਿਹੜਾ ਮੁੱਖ ਵਿਸ਼ਾ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਨੂੰ ਸਿੱਖਾਂ ਸਾਹਮਣੇ ਜਾਂ ਕਹਿ ਲਓ ਪਾਠਕਾਂ ਸਾਹਮਣੇ ਪੇਸ਼ ਕਰਨਾ ਹੈ। ਫਿਰ ਅੱਗੇ ਆਉਂਦਾ ਜੀ 1944 ਦੇ ਵਿੱਚ ਗੂੰਗੇ ਗੀਤ। ਇਸ ਕਾਵਿ ਸੰਗ੍ਰਹਿ ਦੇ ਵਿੱਚ ਇਸ਼ਕ ਹਕੀਕੀ, ਇਸ਼ਕ ਮਜਾਜੀ, ਸੂਫੀ ਰੰਗਣ, ਛਾਇਆਵਾਦ, ਰਹੱਸਵਾਦ ਦਾ ਪ੍ਰਭਾਵ ਹੈ। ਯਾਦ ਰੱਖਣ ਵਾਲੀਆਂ ਗੱਲਾਂ ਨੇ ਜੀ ਇਹ ਜਿਹੜਾ 1944 ਦੇ ਵਿੱਚ ਆਇਆ ਗੂੰਗੇ ਗੀਤ ਕਾਵਿ ਸੰਗ੍ਰਹਿ, ਇਹਦੇ ਵਿੱਚ ਇਸ਼ਕ ਹਕੀਕੀ, ਇਸ਼ਕ ਮਜਾਜੀ, ਸੂਫੀ ਰੰਗਣ, ਛਾਇਆਵਾਦ, ਰਹੱਸਵਾਦ, ਇਹਨਾਂ ਸਾਰਿਆਂ ਦੇ ਜਿਹੜੇ ਰਲਵੇਂ ਮਿਲਵੇਂ ਪ੍ਰਭਾਵ ਹੈ ਉਹ ਸਾਨੂੰ ਦੇਖਣ ਨੂੰ ਮਿਲਦੇ ਹੈ। ਤੇ ਇਸ ਸੰਗ੍ਰਹਿ ਦੀ ਜਿਹੜੀ ਪ੍ਰਸਿੱਧ ਕਵਿਤਾ ਹੈ ਕਾਲੀ ਗਾਂ ਤੇ ਗੋਰੀ ਗੁਜਰੀ ਸ਼ਾਮਿਲ ਕੀਤੀਆਂ ਗਈਆਂ ਇਸ ਕਾਵਿ ਸੰਗ੍ਰਹਿ ਦੇ ਵਿੱਚ। ਕਾਲੀ ਗਾਂ ਤੇ ਗੋਰੀ ਗੁਜਰੀ, ਤੇ ਕਾਲੀ ਗਾਂ ਭਾਰਤ ਨੂੰ ਅਤੇ ਗੋਰੀ ਗੁਜਰੀ ਅੰਗਰੇਜ਼ੀ ਹਕੂਮਤ ਨੂੰ ਆਖਿਆ ਗਿਆ ਹੈ। ਕਾਲੀ ਗਾਂ ਭਾਰਤ ਦੇਸ਼ ਨੂੰ ਰਿਪਰੈਜ਼ੈਂਟ ਕਰਦੀ ਹੈ ਤੇ ਗੋਰੀ ਗੁਜਰੀ ਜਿਹੜੀ ਅੰਗਰੇਜ਼ ਹਕੂਮਤ ਹੈ, ਜਦੋਂ 47 ਤੋਂ ਪਹਿਲਾਂ ਅਸੀਂ ਕਾਬਜ ਸੀ ਅੰਗਰੇਜ਼ਾਂ ਦੇ ਅਧੀਨ, ਤਾਂ ਇਸ ਕਰਕੇ ਉਹਨਾਂ ਨੇ ਗੋਰੀ ਗੁਜਰੀ ਅੰਗਰੇਜ਼ਾਂ ਦੀ ਹਕੂਮਤ ਨੂੰ ਦੱਸਿਆ ਗਿਆ ਹੈ। ਫਿਰ ਆਉਂਦਾ ਹੈ ਜੀ 1946 ਦੇ ਵਿੱਚ ਬੰਦਾ ਬਹਾਦਰ। ਬੰਦਾ ਬਹਾਦਰ ਵੀ ਇੱਕ ਲੰਮੀ ਬਿਰਤਾਂਤਿਕ ਕਿੱਸਾਨੁਮਾ ਕਵਿਤਾ ਹੈ ਜਿਹੜੀ ਕਿ ਆਈ ਸੀ 1946 ਈਸਵੀ ਦੇ ਵਿੱਚ। ਅੱਗੇ ਫਿਰ ਆਪਾਂ ਦੇਖਦੇ ਹਾਂ 1948 ਈਸਵੀ ਦੇ ਵਿੱਚ ਆਉਂਦਾ ਹੈ ਰੂਪ ਰਾਣੀ ਸ਼ਕੁੰਤਲਾ, ਤੇ ਇਸ ਦੇ ਵਿੱਚ ਕੀ ਹੈ, ਸੰਸਕ੍ਰਿਤ ਦੇ ਮਹਾਕਵੀ ਕਾਲੀਦਾਸ ਦੀ ਰਚਨਾ ਅਭਿਗਿਆਨਮ ਸ਼ਕੁੰਤਲਾ ਦਾ ਪੰਜਾਬੀ ਅਨੁਵਾਦ ਹੈ। ਤਾਂ ਵਿਧਾਤਾ ਸਿੰਘ ਤੀਰ ਦਾ ਜਿਹੜਾ ਆਇਆ ਇਹ ਸੰਗ੍ਰਹਿ 1948 ਦੇ ਵਿੱਚ ਰੂਪ ਰਾਣੀ ਸ਼ਕੁੰਤਲਾ, ਇਹ ਜਿਹੜਾ ਆਪਣੇ ਸੰਸਕ੍ਰਿਤ ਦਾ ਮਹਾਕਵੀ ਹੈ ਕਾਲੀਦਾਸ, ਉਹਨਾਂ ਦੀ ਇੱਕ ਰਚਨਾ ਹੈ ਅਭਿਗਿਆਨਮ ਸ਼ਕੁੰਤਲਮ, ਉਸ ਦਾ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਗਿਆ। ਫਿਰ ਆਉਂਦਾ ਹੈ ਅੱਗੇ 1949 ਦੇ ਵਿੱਚ ਕਾਲ ਕੂਕਾਂ। ਤਾਂ ਕਾਲ ਕੂਕਾਂ ਕਾਵਿ ਸੰਗ੍ਰਹਿ ਦੇਸ਼ ਵੰਡ ਬਾਰੇ ਤੇ ਸ਼ਰਨਾਰਥੀਆਂ ਦੀ ਦੁਰਦਸ਼ਾ ਬਾਰੇ ਰਚੀਆਂ ਗਈਆਂ ਕਵਿਤਾਵਾਂ ਦਾ ਸੰਗ੍ਰਹਿ ਹੈ। ਤਾਂ ਜਦੋਂ 1947 ਦੀ ਵੰਡ ਹੁੰਦੀ ਹੈ, ਠੀਕ ਹੈ, ਉਸ ਤੋਂ ਬਾਅਦ ਜਿਹੜੇ ਲੋਕ ਹੈ ਕੈਂਪਾਂ ਦੇ ਵਿੱਚ ਰਹਿੰਦੇ ਆ, ਸ਼ਰਨਾਰਥੀ ਨੇ ਕਹਿ ਲਓ, ਜਿਹੜੇ ਭਾਰਤ ਤੋਂ ਪਾਕਿਸਤਾਨ ਜਾ ਰਹੇ ਆ, ਪਾਕਿਸਤਾਨ ਦੇ ਵਿੱਚ ਆ ਰਹੇ ਆ, ਸੋ ਉਹਨਾਂ ਲੋਕਾਂ ਦੇ ਜੀਵਨ ਨੂੰ ਬਿਆਨ ਕਰਦੀਆਂ ਕਵਿਤਾਵਾਂ ਇਸ ਕਾਵਿ ਸੰਗ੍ਰਹਿ ਦੇ ਵਿੱਚ ਪੇਸ਼ ਕੀਤੀਆਂ ਗਈਆਂ। ਅੱਗੇ ਆਉਂਦਾ ਜੀ 1969 ਜਾਂ 70 ਦੇ ਵਿੱਚ ਭਿੰਨੀ ਰੈਣੜੀਏ। ਤਾਂ ਇਹ ਭਿੰਨੀ ਰੈਣੜੀਏ ਕਾਵਿ ਸੰਗ੍ਰਹਿ ਜਿਹੜਾ ਹੈ ਧਾਰਮਿਕ ਕਵਿਤਾਵਾਂ ਦਾ ਸੰਗ੍ਰਹਿ ਹੈ। ਨਿਰੋਲ ਧਾਰਮਿਕ ਕਵਿਤਾਵਾਂ ਨੇ ਇਸ ਦੇ ਵਿੱਚ, ਭਿੰਨੀ ਰੈਣੜੀਏ ਦੇ ਵਿੱਚ। ਠੀਕ ਹੈ ਜੀ, ਨੈਕਸਟ ਅੱਗੇ ਆਪਾਂ ਦੇਖਦੇ ਹਾਂ। ਫਿਰ ਆਉਂਦਾ ਹੈ ਜੀ 1980 ਦੇ ਵਿੱਚ ਸਿੱਖੀ ਦਾ ਚਾਨਣ, ਜਿਹੜਾ ਇਹਨਾਂ ਦਾ ਆਖਰੀ ਕਾਵਿ ਸੰਗ੍ਰਹਿ ਮੰਨਿਆ ਜਾਂਦਾ ਹੈ। ਤੇ ਇਸ ਦੇ ਵਿੱਚ ਕੀ ਨਿਰੰਕਾਰੀ ਲਹਿਰ ਦੇ ਨਾਲ ਸੰਬੰਧਿਤ ਹੈ ਤੇ ਇਹ ਆਪ ਦੇ ਮਰਨ ਉਪਰੰਤ ਪ੍ਰਕਾਸ਼ਿਤ ਹੋਇਆ। ਵੀ ਭਾਵ ਕੀ ਹੈ, ਜਿਹੜਾ ਸਿੱਖੀ ਦਾ ਚਾਨਣ ਕਾਵਿ ਸੰਗ੍ਰਹਿ ਹੈ ਇਹ ਵਿਧਾਤਾ ਸਿੰਘ ਤੀਰ ਦੀ ਮੌਤ ਤੋਂ ਬਾਅਦ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਠੀਕ ਹੈ, ਇਸ ਤੋਂ ਇਲਾਵਾ ਅੱਗੇ ਉਹ ਕਹਿੰਦੇ ਵੀ ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਨੇ ਨੰਦ ਲਾਲ ਗੋਇਆ ਦੀਆਂ ਫਾਰਸੀ ਗਜ਼ਲਾਂ ਦਾ ਸਮੁੱਚੀ ਪ੍ਰੀਤ ਦੇ ਸਿਰਲੇਖ ਹੇਠ ਵੀ ਇਹਨਾਂ ਨੇ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ। ਤੋਂ ਆਪਾਂ ਅੱਗੇ ਦੇਖਦੇ ਹਾਂ ਵੀ ਇਹਨਾਂ ਦੇ ਜਿਹੜੇ ਅਨੁਵਾਦ ਆ ਉਹ ਕਿਹੜੇ-ਕਿਹੜੇ ਨੇ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕ੍ਰਾਈਮ ਐਂਡ ਪਨਿਸ਼ਮੈਂਟ ਦਾ ਅਨੁਵਾਦ ਪੰਜਾਬੀ ਵਿੱਚ ਤਿੰਨ ਸਿਪਾਹੀ ਸਿਰਲੇਖ ਹੇਠ ਕੀਤਾ। ਇਹ ਰਚਨਾ ਰੂਸੀ ਲੇਖਕ ਦੋਸਤੋਵਸਕੀ ਦੀ ਹੈ। ਤਾਂ ਅਨੁਵਾਦ ਦੇ ਵਿੱਚ ਸਭ ਤੋਂ ਪਹਿਲਾਂ ਅਨੁਵਾਦ ਉਹਨਾਂ ਨੇ ਕ੍ਰਾਈਮ ਐਂਡ ਪਨਿਸ਼ਮੈਂਟ ਦਾ ਕੀਤਾ, ਜਿਹਦਾ ਨਾਮ ਰੱਖਿਆ ਗਿਆ ਤਿੰਨ ਸਿਪਾਹੀ, ਤੇ ਇਹ ਰੂਸੀ ਲੇਖਕ ਦੋਸਤੋਵਸਕੀ ਦੀ ਰਚਨਾ ਹੈ। ਉਸ ਤੋਂ ਬਾਅਦ ਸੱਚੀ ਪ੍ਰੀਤ ਸਿਰਲੇਖ ਹੇਠ ਭਾਈ ਨੰਦ ਲਾਲ ਗੋਇਆ ਦੀਆਂ ਫਾਰਸੀ ਗਜ਼ਲਾਂ ਦਾ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਗਿਆ। ਠੀਕ ਹੈ ਜੀ, ਤਾਂ ਇਹ ਉਹਨਾਂ ਦੀਆਂ ਅਨੁਵਾਦਿਤ ਪੁਸਤਕਾਂ ਹਨ। ਤਾਂ ਇੱਥੋਂ ਤੱਕ ਹੀ ਹੈ ਸਾਡੇ ਵਿਧਾਤਾ ਸਿੰਘ ਤੀਰ। ਤੇ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਇਹਨਾਂ ਦੇ ਜਿਹੜੇ ਵਿਸ਼ੇ ਆ ਉਹ ਦੇਸ਼ ਪਿਆਰ ਹੈ, ਧਾਰਮਿਕ ਹੈ, ਸਮਾਜਿਕ ਹੈ। ਇਹ ਤਿੰਨ ਜਿਹੜੇ ਹੈ ਉਹ ਵਧੇਰੇ ਮਾਤਰਾ ਦੇ ਵਿੱਚ ਮਿਲਦੇ ਆ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ, ਦੇਸ਼ ਪਿਆਰ, ਧਾਰਮਿਕ ਤੇ ਸਮਾਜਿਕ। ਇਹਨਾਂ ਤਿੰਨ ਵਿਸ਼ਿਆਂ ਦੇ ਉੱਪਰ ਇਹਨਾਂ ਦੀਆਂ ਕਵਿਤਾਵਾਂ ਜ਼ਿਆਦੇ ਹੈ। ਠੀਕ ਹੈ ਜੀ, ਉਸ ਤੋਂ ਅੱਗੇ ਕੀ ਹੈ, ਇਹਨਾਂ ਚੀਜ਼ਾਂ ਤੋਂ ਇਲਾਵਾ ਜਿਹੜਾ ਹੈ ਆਲੇ ਭੋਲੇ, ਗੁੱਝੇ ਭੇਤ, ਧੁੱਪਾਂ ਤੇ ਪਰਛਾਵਾਂ, ਬੰਦਾ ਤੇ ਪਰਛਾਵਾਂ, ਜਿਹੜੀਆਂ ਇਹ ਕਵਿਤਾਵਾਂ ਨੇ ਮਹੱਤਵਪੂਰਨ ਕਵਿਤਾਵਾਂ ਮੰਨੀਆਂ ਜਾਂਦੀਆਂ ਵਿਧਾਤਾ ਸਿੰਘ ਤੀਰ ਦੀਆਂ। ਕਿਹੜੀਆਂ ਕਿਹੜੀਆਂ? ਆਲੇ ਭੋਲੇ, ਗੁੱਝੇ ਭੇਤ, ਧੁੱਪ ਤੇ ਪਰਛਾਵਾਂ, ਬੰਦਾ ਤੇ ਪਰਛਾਵਾਂ, ਇਹ ਇਹਨਾਂ ਦੀਆਂ ਵਿਧਾਤਾ ਸਿੰਘ ਤੀਰ ਦੀਆਂ ਮਹੱਤਵਪੂਰਨ ਕਵਿਤਾਵਾਂ ਮੰਨੀਆਂ ਜਾਂਦੀਆਂ। ਹੁਣ ਜਿਵੇਂ ਆਲੇ ਭੇਦ, ਆਲੇ ਭੋਲੇ ਕਵਿਤਾ ਹੈ, ਉਹਦੀਆਂ ਕੁਝ ਸਤਰਾਂ ਮੈਂ ਜਿਵੇਂ ਤੁਹਾਡੇ ਸਾਹਮਣੇ ਦੱਸਦੀ ਹਾਂ। ਉਹ ਮਹਿਕਾਂ ਭਰੀ ਜਵਾਨੀ, ਉਹ ਮਸਤੀ ਇੱਕ ਮਸਤਾਨੀ, ਉਹ ਸੋਹਣੀ ਹੀਰ ਸਲੇਟੀ, ਉਹ ਲੀਰਾਂ ਵਿੱਚ ਵਲੇਟੀ, ਉਹ ਗਲੀ ਗਲੀ ਵਿੱਚ ਫਿਰਦੀ ਪਈ ਭੋਲੀ ਬੋਲੀ ਬੋਲੇ, ਕੋਈ ਲੈ ਲੋ ਕੋਈ ਲੈ ਲੋ ਆਲੇ ਭੋਲੇ। ਤਾਂ ਇਹ ਕਵਿਤਾ ਹੈ ਉਹਨਾਂ ਦੀ ਆਲੇ ਭੋਲੇ। ਉਸ ਤੋਂ ਬਾਅਦ ਇੱਕ ਕਵਿਤਾ ਹੈ ਗੁੱਝੇ ਭੇਤ। ਗੁੱਝੇ ਭੇਤ ਦੇ ਵਿੱਚ ਉਹ ਲਿਖਦੇ ਆ, ਸਾਵਣ ਮਾਹ ਦੀ ਕਾਲੀ ਬਦਲੀ ਗੜਗੜ ਕਰਦੀ ਆ ਗਈ, ਗੌੜੇ ਵਾਂਗੂ ਖਿਲਰੀ ਸਾਰੇ ਅੰਬਰ ਉੱਤੇ ਛਾ ਗਈ, ਲਸ ਲਸ ਕਰ ਉਸ ਦੀ ਬਦਲੀ ਵਿੱਚੋਂ ਬਿਜਲੀ ਚਮਕ ਵਿਖਾ ਗਈ, ਉਪਜੀ ਹੱਸਦੀ ਹੱਸਦੀ ਪਲ ਵਿੱਚ ਰੋਂਦੀ ਹੋਈ ਸਮਾ ਗਈ। ਤਾਂ ਇਹ ਗੁੱਝੇ ਭੇਤ ਜਿਹੜੀ ਕਵਿਤਾ ਹੈ ਉਹਨਾਂ ਦੀ, ਉਹਦੀਆਂ ਕੁਝ ਸਤਰਾਂ ਨੇ। ਉਸ ਤੋਂ ਅੱਗੇ ਹੈ ਬੰਦਾ ਤੇ ਪਰਛਾਵਾਂ, ਜਿਹੜੀ ਉਹਨਾਂ ਦੀ ਇੰਪੋਰਟੈਂਟ ਕਵਿਤਾ ਮੰਨੀ ਜਾਂਦੀ ਹੈ, ਕਹ ਲਓ ਮੁੱਖ ਕਵਿਤਾ ਮੰਨੀ ਜਾਂਦੀ ਹੈ। ਤਾਂ ਉਹਦੇ ਵਿੱਚ ਉਹ ਲਿਖਦੇ ਆ, ਬੰਦੇ ਨੇ ਜਦ ਡਿੱਠਾ ਪਿੱਛੇ ਆਪਣਾ ਹੀ ਪਰਛਾਵਾਂ, ਖਿੱਝ ਕੇ ਉਸ ਨੂੰ ਆਖਣ ਲੱਗਾ ਮੈਂ ਫਿਰੀਆਂ ਸਭ ਥਾਵਾਂ, ਦੱਬੇ ਪੈਰ ਰਿਹੋਂ ਮਗਰੇ ਹੀ ਤੂੰ ਨਾ ਮਗਰੋਂ ਲੱਥੋਂ, ਟਹੂਆਂ ਵਾਂਗਣ ਕਰਦਾ ਏ ਪਿੱਛਾ ਜਿਸ ਪਾਸੇ ਮੈਂ ਜਾਵਾਂ। ਤਾਂ ਇਸ ਤਰ੍ਹਾਂ ਦੀ ਜਿਹੜੀ ਕਵਿਤਾ ਹੈ ਲਿਖੀ ਹੈ ਉਹ ਵਿਧਾਤਾ ਸਿੰਘ ਤੀਰ ਦੀ ਕਵਿਤਾ ਹੈ। ਸੋ ਇਹ ਕੁਝ ਨਮੂਨੇ ਸੀ ਉਹਨਾਂ ਦੀਆਂ ਕਵਿਤਾਵਾਂ ਦੇ, ਆਲੇ ਭੋਲੇ, ਗੁੱਝੇ ਭੇਤ, ਬੰਦਾ ਤੇ ਪਰਛਾਵਾਂ, ਹਨਾ, ਧੁੱਪ ਤੇ ਪਰਛਾਵਾਂ, ਇਹ ਜਿਹੜੀਆਂ ਇਹਨਾਂ ਦੀਆਂ ਕਵਿਤਾਵਾਂ ਮਹੱਤਵਪੂਰਨ ਮੰਨੀਆਂ ਜਾਂਦੀਆਂ ਹਨ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਕੁਝ ਸਤਰਾਂ ਸਾਂਝੀਆਂ ਕੀਤੀਆਂ ਨੇ, ਕਿਉਂਕਿ ਕੀ ਹੈ ਆਪਣਾ ਜਿਹੜੇ ਰਾਈਟਰਸ ਹੈ ਉਹਨਾਂ ਦੀਆਂ ਕਵਿਤਾਵਾਂ ਦੀਆਂ ਸਤਰਾਂ ਲਿਖ ਕੇ ਪੁੱਛ ਲਿਆ ਜਾਂਦਾ ਵੀ ਇਹ ਕਿਸ ਦੀਆਂ ਹਨ। ਸੋ ਇਸ ਕਰਕੇ ਇਹ ਚੀਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜੀ। ਸੋ ਇੱਥੋਂ ਤੱਕ ਸੀ ਜੀ ਆਪਣਾ ਅੱਜ ਦਾ ਕਵੀ ਵਿਧਾਤਾ ਸਿੰਘ ਤੀਰ। ਜੇ ਕਿਸੇ ਦਾ ਕੋਈ ਡਾਊਟ ਜਾਂ ਕੋਈ ਪ੍ਰਸ਼ਨ ਹੈ ਤਾਂ ਉਹ ਪੁੱਛ ਦੱਸ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਰਦੇ ਹਾਂ ਜੀ ਕਲਾਸ ਨੂੰ ਸਮਾਪਤ, ਤੇ ਕੱਲ੍ਹ ਨੂੰ ਮਿਲਾਂਗੇ ਜੀ ਅਗਲੇ ਰਾਈਟਰ ਦੇ ਨਾਲ, ਬਾਵਾ ਬਲਵੰਤ। ਹਾਂਜੀ, ਧੰਨਵਾਦ ਜੀ, ਧੰਨਵਾਦ ਜੀ। ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਕਲਾਸਾਂ ਜਿਹੜੀਆਂ ਉਹ ਪਸੰਦ ਆ ਰਹੀਆਂ ਹੋਣਗੀਆਂ ਤੇ ਤੁਹਾਡੀ ਜਿਹੜੀ ਤਿਆਰੀ ਹੈ ਉਸ ਦੇ ਵਿੱਚ ਤੁਹਾਡੀ ਜਿਹੜੀ ਹੈ ਹੋਰ ਹੈਲਪ ਹੋ ਰਹੀ ਹੋਵੇਗੀ। ਤੇ ਜੇ ਕਿਸੇ ਦਾ ਕੋਈ ਪ੍ਰਸ਼ਨ ਸਵਾਲ ਹੈ ਤਾਂ ਉਹ ਪੁੱਛ ਦੱਸ ਸਕਦਾ ਹੈ ਜੀ। ਧੰਨਵਾਦ, ਬਹੁਤ ਵਧੀਆ ਕਲਾਸ, thank you ਜੀ, thank you. ਹਾਂਜੀ, ਠੀਕ ਹੈ ਜੀ, ਠੀਕ ਹੈ। ਤਾਂ ਠੀਕ ਹੈ ਜੀ, ਫਿਰ ਆਪਾਂ ਇੱਥੇ ਹੀ ਕਲਾਸ ਨੂੰ ਦਿੰਦੇ ਹਾਂ ਵਿਸ਼ਰਾਮ ਤੇ ਫਿਰ ਕੱਲ੍ਹ ਨੂੰ ਮਿਲਾਂਗੇ ਜੀ ਨਵੀਂ ਕਲਾਸ ਦੇ ਨਾਲ, ਜਿਸ ਦੇ ਵਿੱਚ ਆਪਾਂ ਕਵੀ ਬਾਵਾ ਬਲਵੰਤ ਕਰਾਂਗੇ।
ਹਾਂ, thank you ਜੀ, thank you. ਤਾਂ ਠੀਕ ਹੈ ਜੀ, ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਛੱਤਰ ਸਿੰਘ ਜੀ, ਆਪਣੀ ਕੋਈ ਅਕੈਡਮੀ ਨਹੀਂ ਹੈ, ਆਪਣਾ ਸਿਰਫ ਇੱਕ ਚੈਨਲ ਹੈ ਜਿਸ ਤੇ ਆਪਾਂ ਕਲਾਸਿਸ ਲਗਾਉਂਦੇ ਹਾਂ ਜੀ। ਇਨ ਫਿਊਚਰ ਪਲਾਨ ਬਣਿਆ ਤਾਂ ਜ਼ਰੂਰ ਖੋਲ੍ਹਾਂਗੇ ਜੀ ਆਪਣੀ ਅਕੈਡਮੀ ਵੀ। ਫਿਲਹਾਲ ਆਪਣਾ ਜਿਹੜਾ ਹੈ ਚੈਨਲ ਹੈ, ਸਿਰਫ ਚੈਨਲ ਤੇ ਹੀ ਕੰਮ ਚੱਲ ਰਿਹਾ ਹੈ। ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਬਾਵਾ ਬਲਵੰਤ ਕਵੀ ਦੇ ਨਾਲ। ਸ਼ੁਕਰੀਆ ਜੀ ਸਭ ਦਾ।